ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਆਪਾਂ ਪਿੰਡ ਧੌਲਾ ਦਾ ਕਵਰ ਕਰ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ੍ਰੀ ਅਕਾਲ ਵੀਰੇ, ਮੋਬਾਈਲ ਨੰਬਰ ਕਿੰਨਾ ਆਪਣਾ?
ਸਤਿ ਸ਼੍ਰੀ ਅਕਾਲ ਬਾਈ। 7508883132 ਬਾਈ।
7508883132, ਨਾਂ ਲਖਵਿੰਦਰ ਤੇ ਪਿੰਡ ਹੈਗਾ ਧੌਲਾ।
ਹਾਂ, ਧੌਲਾ। ਹਾਂ,
ਤੇ ਜਿਹੜੀ ਆਪਾਂ ਸਕਰੀਨ ਤੇ ਝੋਟੀ ਦੇਖੀ ਨੇ, ਕਿੰਨਵਾਂ ਸੂਆ ਸੂਈ ਆ?
ਪਹਿਲਾ ਸੂਆ ਸੂਈ ਬਾਈ,
ਪਹਿਲਾ ਸੂਆ ਸੂਈ ਆ। ਸੂਈ ਨੂੰ ਕਿੰਨੇ ਦਿਨ ਹੋ ਗਏ?
ਤੀਜਾ ਦਿਨ ਅੱਜ,
ਸੂਈ ਨੂੰ ਤੀਜਾ ਦਿਨ ਆ। ਦੁੱਧ ਹਾਜ਼ਰ ਕਿੰਨਾ ਹੁਣ?
7-8 ਕਿਲੋ ਬੋਲਾ ਬਾਈ,
7-8 ਕਿਲੋ ਦੋਸਤੋ ਬੋਲੀ ਤੋਂ ਸਟਾਰਟਿੰਗ ਕੀਤੀ ਹੈ। ਦੰਦਾਂ 'ਚ ਕਿਵੇਂ?
ਦੋ ਦੰਦ ਆ ਬਾਈ,
ਦੰਦਾਂ 'ਚ ਦੋ ਦੰਦ, ਮਾਂਗਰ ਬੱਚਾ।
ਕੱਟੀ ਆ ਬਾਈ।
ਦੋਸਤੋ ਦੰਦਾਂ 'ਚ ਦੋ ਦੰਦ, ਮਾਂਗਰ ਬੱਚਾ, ਕੱਟੀ। ਖੋਲ ਕੇ ਲਖਵਿੰਦਰ ਗੇੜਾ ਦਵਾ ਦੇ, ਤੋਰੇ ਪੱਖੋਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਦੋਸਤੋ ਲਖਵਿੰਦਰ ਨਾਲ ਜਰੂਰ ਕੰਟੈਕਟ ਕਰ ਲਿਓ। ਪਿੰਡ ਹੈਗਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਦੋਸਤੋ ਸਾਰੇ ਹੀ ਅੱਖਰ ਕੱਟੀ ਦੇ ਚੰਗੇ ਨੇ, ਕਿਸੇ ਪਾਸੇ ਹੱਥ ਧਰਾ ਨਹੀਂਗਾ। ਪਹਿਲਣਾ ਝੋਟੀਆਂ ਵਾਲਾ ਕੱਦ ਆ, ਮੀਡੀਅਮ ਸਾਈਜ਼ 'ਚ, ਨਾ ਕੱਦ ਜ਼ਿਆਦੇ ਵੱਡਾ ਤੇ ਨਾ ਕੱਦ ਜ਼ਿਆਦੇ ਛੋਟਾ, ਤੇ ਨਿਖੜਵਾਂ ਥਣ ਲੱਗਿਆ, ਗੈਪ ਤੇ ਮੁੱਠੀ ਵਾਲਾ, ਬਰੀਕ ਸਕਿਨ ਬਿਲਕੁਲ ਐਨ ਬੋਤਲ ਵਰਗਾ ਲੇਵਾ। ਦੋਸਤੋ ਮੁੱਠੀ ਵਾਲਾ ਆਕਾਰ, ਅਗਾੜੀ ਪਿਛਾੜੀ ਦੀ ਝੋਟੀ ਬਹੁਤ ਨਜਾਇਜ਼ ਚੰਗੀ ਹੈ। ਤੇ ਪਹਿਲੇ ਸੂਏ ਦੋਸਤੋ 10 ਕਿਲੋ ਤੋਂ ਝੋਟੀ ਨੇ ਦੁੱਧ ਬਾਹਰੇ ਦੇਣਾਗਾ। ਜੈਨੂਅਨ ਵਾਜਬ ਜਿਹਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਕਰਵਾ ਦਿਆਂਗੇ। ਧਾਰਾਂ ਤੁਹਾਨੂੰ ਆਪਾਂ ਮਾਰ ਕੇ ਦਿਖਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਦੋਸਤੋ ਤਾਂ ਵੀਰ ਲਖਵਿੰਦਰ ਨਾਲ ਜਰੂਰ ਕੰਟੈਕਟ ਕਰ ਲਿਓ। ਦੋਸਤੋ ਥਣ ਹਵਾਨੇ ਦੀ ਝੋਟੀ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋਗੇ। ਸਫਾਈਆਂ ਲੇਵੇ ਵਾਲੇ ਪੱਖੋਂ ਕੋਈ ਘਾਟ ਵਾਧ ਨਹੀਂ ਹੈਗੀ ਝੋਟੀ ਦੀ। ਲਖਵਿੰਦਰ ਔਲ ਊਲ ਤਾਂ ਨਹੀਂ ਕਰਦੀ ਵੀਰੇ?
ਬਾਈ ਨਾ।
ਧਾਰਾਂ ਮਰਵਾ ਲੂ ਐਵੇਂ ਜੋਕਰੀ?
ਹਾਂ ਹਾਂ ਬਾਈ, ਚਾਹੇ ਚਾਰ ਡੰਗ ਜਾਂ ਬਾਲ ਲੱਤ ਮਾਰ ਕੇ ਆਪਣੀ ਹੈ।
ਦੋਸਤੋ ਵੀਰ ਕਹਿੰਦਾ ਵੀ ਆਪਣੇ ਘਰੇ 2 ਟਾਈਮ 3 ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਬੱਚਾ ਤੁਹਾਨੂੰ ਆਪਾਂ ਚੁੰਗਦਾ ਦਿਖਾਤਾ ਦੋਸਤੋ, ਬੱਚਾ ਪ੍ਰੋਪਰ ਝੱਟਦੀ ਦਿਖਾਤੀ।
ਬੱਚਾ ਚਾਰ ਦੀ ਖੜਾ ਬਾਈ।
ਲਖਵਿੰਦਰ ਬੰਨ ਕੇ ਵੀਰੇ ਧਾਰਾਂ ਮਾਰ ਕੇ ਦਿਖਾ ਦੇ ਹੁਣ। ਦੋਸਤੋ ਬੱਚਾ ਪ੍ਰੋਪਰ ਝੋਟੀ ਚੱਟਦੀ ਹੈ, ਔਲ ਊਲ ਕੋਈ ਕਰਦੀ ਨਹੀਂ। ਵੀਰ ਕਹਿੰਦਾ ਵੀ ਤਾਜੀ ਝੋਟੀ ਸੂਈ ਆ ਦੋਸਤੋ, ਤੀਜਾ ਦਿਨ ਸੂਈ ਨੂੰ, 7-8 ਕਿਲੋ ਬੋਲੀ ਤੋਂ ਸਟਾਰਟਿੰਗ ਕੀਤੀ ਹੈ। ਪੀਕ ਲੈਵਲ ਤੇ ਜਾ ਕੇ 10 ਕਿਲੋ ਦਾ ਦੁੱਧ ਬੜੇ ਆਰਾਮਦਾਰੀ ਨਾਲ ਝੋਟੀ ਨੇ ਬਾਹਰ ਦੇ ਦੇਣਾ। ਚਵਾਈ ਚਬੂਈ ਹੈਗੀ ਵੀਰ ਕਹਿੰਦਾ ਇੱਕ ਨੰਬਰ। ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਹੈ ਤਾਂ ਆਨਲਾਈਨ ਬੇਝਿਜਕ ਹੋ ਕੇ ਮੰਗਾ ਸਕਦਾ। ਇਹ ਤੋਂ ਚਵਾਈ ਦੀ ਇੱਕ ਨੰਬਰ, ਬਿਲਕੁਲ ਐਨ ਗਾਂ ਵਾਲਾ ਚੋਣਾ, ਚੈੱਕ ਕਰ ਸਕਦੇ ਹੋਗੇ। ਕਹਿੰਦਾ ਮੂੰਹ ਲੈ ਜਾਈ ਮਾਰਦੇ ਵੀਰੇ।
ਦੋਸਤੋ, ਗਾਂ ਵਾਲਾ ਚੋਣ ਚਵਾਈ ਪੱਖੋਂ ਇੱਕ ਨੰਬਰ। ਲਖਵਿੰਦਰ, ਲੈਣ ਦੇਣ ਵਾਲਾ ਰੇਟ ਕੀ ਹੋਊਗਾ ਵੀਰੇ ਇਹਦਾ?
ਮੁੱਲ ਤਾਂ ਬਈ ਇਹਦਾ ਕਿੰਨਾ ਮਰਜ਼ੀ ਕਰਾ, 28 ਦੀ ਹਾਂ ਨਹੀਂ ਹੈ।
ਦੋਸਤੋ, 1,28,000 ਦੀ ਵੀਰ ਕਹਿੰਦਾ ਜੈਸ ਨੂੰ ਦੇਣੀ ਹੈ ਝੋਟੀ। ਘਰੇ ਆ ਬੰਦੇ ਦਾ ਮਾਨਤਾਨ ਜ਼ਰੂਰ ਹੈ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ 98 7508883132। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।